ਅਕਸਰ ਹੀ ਪੰਜਾਬ ਦੇ ਵਿੱਚ ਲੋਕਾਂ ਨੂੰ ਵਹਿਮ ਭਰਮ ਦੇ ਵਿੱਚ ਪਾ ਕੇ ਲੁੱਟਣ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਅਜਿਹੀਆਂ ਕਈ ਤਸਵੀਰਾਂ ਹੁਣ ਤੱਕ ਸਾਹਮਣੇ ਆ ਚੁੱਕੀਆਂ ਨੇ। ਅਕਸਰ ਹੀ ਦੇਖਿਆ ਜਾਂਦਾ ਕਿ ਸੋਸ਼ਲ media ਦੇ ਉੱਪਰ ਕਈ ਬਾਬੇ ਸਿਰ ਘੁਮਾਉਂਦੇ ਦੱਸਦੇ ਨੇ, ਜੋ ਕਿ ਲੋਕਾਂ ਨੂੰ ਪੁੱਛਾਂ ਦਿੰਦੇ ਹਨ ਅਤੇ ਸਮੱਸਿਆ ਦਾ ਹੱਲ ਕਰਦੇ ਨੇ। ਇਹ ਸਾਰੇ ਹੋ ਰਹੇ ਪਖੰਡ ਦੇ ਖਿਲਾਫ ਫਰੀਦਕੋਟ ਦੇ ਮਨਪ੍ਰੀਤ ਸਿੰਘ ਖਾਲਸਾ ਵੱਲੋਂ ਲਗਾਤਾਰ ਆਵਾਜ਼ ਚੁੱਕੀ ਜਾ ਰਹੀ ਹੈ ਅਤੇ ਉਹਨਾਂ ਵੱਲੋਂ ਹੁਣ ਮੁਹਿੰਮ ਵਿੱਢੀ ਹੋਈ ਹੈ ਪਖੰਡਵਾਦ ਭਜਾਓ ਪੰਜਾਬ ਬਚਾਓ, ਜਿਸ ਦੇ ਤਹਿਤ ਉਹਨਾਂ ਵੱਲੋਂ ਫਰੀਦਕੋਟ ਦੇ ਵਿੱਚ ਸੱਤ ਅਕਤੂਬਰ ਨੂੰ ਇੱਕ ਵੱਡਾ ਇਕੱਠ ਰੱਖਿਆ ਗਿਆ, ਜਿਹਦੇ ਵਿੱਚ ਮੁਸਲਮਾਨ ਭਾਈਚਾਰੇ ਦੇ, ਸਿੱਖ ਭਾਈਚਾਰੇ ਦੇ ਅਤੇ ਹੋਰ ਕਈ ਧਰਮਾਂ ਦੇ ਵੱਡੇ ਆਗੂ ਪਹੁੰਚਣਗੇ ਅਤੇ ਆਪਣਾ ਵਿਚਾਰ ਪੇਸ਼ ਕਰਨਗੇ। ਅਤੇ ਇਸ ਸੰਬੰਧ ਦੇ ਵਿੱਚ ਵਿਸ਼ੇਸ਼ ਪ੍ਰੈਸ ਵਾਰਤਾ ਕਰਦਿਆਂ ਹੋਇਆਂ ਮਨਪ੍ਰੀਤ ਸਿੰਘ ਖਾਲਸਾ ਨੇ ਕਿਹਾ ਕਿ ਉਹ ਸੱਤ ਤਰੀਕ ਦਾ ਸਮਾਂ ਇਹਨਾਂ ਪਖੰਡੀਆਂ ਨੂੰ ਦਿੰਦੇ ਹਨ ਅਤੇ ਉਹ ਆਪਣਾ ਪਖੰਡਵਾਦ ਛੱਡ ਕੇ ਇਹਨਾਂ ਦੇ ਕੋਲ ਆਉਂਦੇ ਹਨ ਤਾਂ ਸਰੋਪਾ ਦੇ ਕੇ ਉਹਨਾਂ ਦਾ ਸਨਮਾਨ ਕੀਤਾ ਜਾਵੇਗਾ, ਨਹੀਂ ਤਾਂ ਫਿਰ ਉਹਨਾਂ ਦੇ ਖਿਲਾਫ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇਗੀ। ਤੁਸੀਂ ਵੀ ਸੁਣੋ ਇਸ ਪ੍ਰੈਸ ਵਾਰਤਾ ਬਾਰੇ ਕੀ ਹੋਰ ਜਾਣਕਾਰੀ ਸਾਂਝੀ ਕਰਦੇ ਨੇ ਮਨਪ੍ਰੀਤ ਸਿੰਘ ਖਾਲਸਾ।
ਸਮੁੱਚੀਆਂ ਸਿੱਖ ਜਥੇਬੰਦੀਆਂ, ਮੁਸਲਮ ਧਰਮ ਦੀਆਂ ਜਥੇਬੰਦੀਆਂ, ਹਿੰਦੂ ਧਰਮ ਦੀਆਂ ਜਥੇਬੰਦੀਆਂ, ਜੋ ਪਿਛਲੇ ਦਿਨੀ ਆਪਣੇ ਵੱਲੋਂ ਪਖੰਡ ਭਜਾਓ ਪੰਜਾਬ ਬਚਾਓ ਦਾ ਜਿਹੜਾ ਮੋਰਚਾ ਲੱਗਿਆ ਹੋਇਆ, ਬਹੁਤ ਸਾਰੇ ਧਰਮ ਦੀ ਆੜ ਵਿੱਚ ਪਖੰਡ ਨੂੰ ਬੜਾਵਾ ਦੇ ਰਹੇ ਲੋਕ, ਉਹਨਾਂ ਦਾ ਪਰਦਾ ਫਾਸ਼ ਹੋ ਚੁੱਕਿਆ ਹੈ ਔਰ ਬਹੁਤ ਵੱਡੇ ਮਗਰਮੱਛ ਹਜੇ ਬਾਕੀ ਨੇ। ਆਉਣ ਵਾਲੇ ਦਿਨਾਂ ਵਿੱਚ ਸ਼ਿਵਨਾਥ ਜਿਹੜਾ ਮੋਗੇ ਵਾਲਾ ਹੈ, ਉਹਦਾ ਵੀ ਪਰਦਾ ਫਾਸ਼ media ਦੇ ਰੂਬਰੂ ਹੋ ਕੇ ਕਰਾਂਗੇ। ਸੋ ਅਸੀਂ ਸੱਤ ਅਕਤੂਬਰ ਦੋ ਹਜ਼ਾਰ ਪੱਚੀ ਸੱਤ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਫਰੀਦਕੋਟ ਵਿਸ਼ੇਸ਼ ਤੌਰ ਤੇ ਮੀਟਿੰਗ ਰੱਖ ਰਹੇ ਹਾਂ, ਜਿਹਦੇ ਵਿੱਚ ਮੁਸਲਮ ਧਰਮ ਦੀਆਂ ਜਥੇਬੰਦੀਆਂ ਦੇ ਆਗੂ ਔਰ ਸਿੱਖ ਜਥੇਬੰਦੀਆਂ ਦੇ ਆਗੂ ਔਰ ਨਾਲ ਹਿੰਦੂ ਜਥੇਬੰਦੀਆਂ ਦੇ ਆਗੂ ਸਾਡੇ ਨਾਲ ਪਹੁੰਚ ਕੇ ਸਾਡੇ ਮੋਢੇ ਨਾਲ ਮੋਢਾ ਲਾ ਕੇ ਇਸ ਪਖੰਡ ਦੇ ਖਿਲਾਫ ਲੜਨ ਲਈ ਮੋਰਚੇ ਨੂੰ ਮਜ਼ਬੂਤ ਬਣਾਉਣ ਵਾਸਤੇ ਆ ਰਹੇ ਨੇ। ਸੋ ਮੇਰੀ ਉਹਨਾਂ ਪਖੰਡੀ ਬਾਬਿਆਂ ਨੂੰ ਵੀ ਬੇਨਤੀ ਹੈ, ਜਿਹੜੇ ਧਰਮ ਦੀ ਆੜ ਵਿੱਚ ਪੀਰਾਂ, ਫਕੀਰਾਂ, ਦੇਵੀ ਦੇਵਤਿਆਂ, ਗੁਰੂਆਂ, ਭਗਤਾਂ ਦੀਆਂ ਫੋਟੋਆਂ ਲਾ ਕੇ ਪਖੰਡ ਨੂੰ ਬੜਾਵਾ ਦੇ ਰਹੇ ਹੈ, ਉਹ ਲੋਕ ਆਪਣਾ ਪਖੰਡ ਬੰਦ ਕਰਕੇ ਐਸ ਇਕੱਠ ਵਿੱਚ ਪਹੁੰਚ ਸਕਦੇ ਹਨ। ਇਹ ਉਹਨਾਂ ਨੂੰ ਚੇਤਾਵਨੀ ਹੈ। ਜਿਹੜੇ ਆਪ ਚੱਲ ਕੇ ਪਖੰਡ ਨੂੰ ਖਤਮ ਕਰਕੇ ਸੱਤ ਅਕਤੂਬਰ ਨੂੰ ਫਰੀਦਕੋਟ ਦੁਪਹਿਰੇ ਇੱਕ ਵਜੇ ਵਿਸ਼ੇਸ਼ ਤੌਰ ਤੇ ਵੱਡੇ ਇਕੱਠ ਵਿੱਚ ਪਹੁੰਚਣਗੇ, ਉਹਨਾਂ ਨੂੰ ਸਿਰਪਾਓ ਪਾ ਕੇ ਉਹਨਾਂ ਦੀ ਭੁੱਲ ਦੀ ਮਾਫੀ ਦੇ ਕੇ ਸੱਚ ਦੇ ਰਸਤੇ ਤੇ ਤੁਰਨ ਦਾ ਅੱਗੇ ਤੋਂ ਉਹਨਾਂ ਨੂੰ ਪ੍ਰੇਰਿਤ ਕਰਾਂਗੇ। ਔਰ ਜਿਹੜੇ ਬਾਬੇ ਕਹਿੰਦੇ ਆ ਸਾਡੀ ਧੌਣ ਵਿੱਚ ਕਿੱਲਾ ਹੈ, ਅਸੀਂ ਪਖੰਡ ਨਾ ਅੱਜ ਬੰਦ ਕਰਨਾ ਨਾ ਕੱਲ੍ਹ ਕਰਨਾ ਹੈ। ਸੋ ਇਸ ਵਿਸ਼ੇਸ਼ ਮੀਟਿੰਗ ਤੋਂ ਬਾਅਦ ਫਿਰ ਅਸੀਂ ਪੰਜਾਬ ਲੈਵਲ ਤੇ ਕਮੇਟੀਆਂ ਤਿਆਰ ਕਰਕੇ ਉਹਨਾਂ ਬਾਬਿਆਂ ਦੇ ਪਖੰਡ ਦਾ ਪਰਦਾਫਾਸ਼ ਕਰਾਂਗੇ। ਔਰ ਹੋਰ ਵੀ ਅਨੇਕਾਂ ਜਿਹੜੀਆਂ ਸ਼ਖਸੀਅਤਾਂ ਪਹੁੰਚ ਰਹੀਆਂ, ਹਿੰਦੂ ਜਥੇਬੰਦੀਆਂ ਦੇ ਵੀ ਬਹੁਤ ਆਗੂ ਪਹੁੰਚ ਰਹੇ ਆ। ਬਲ ਮੰਦਰ ਤੋਂ ਮਾਤਾ ਸਰਪ੍ਰੀਤ ਦੇਵਾ ਜੀ, ਉਹ ਸਾਰੇ ਆ ਕੇ ਇੱਥੇ ਆਪ ਜੀ ਦੇ media ਦੇ ਰੂਬਰੂ ਹੋ ਕੇ ਪਖੰਡ ਦੇ ਖਿਲਾਫ ਲੜਾਈ ਲੜਨ ਨੂੰ ਮੋਰਚਾ ਜਿਹੜਾ ਮਜ਼ਬੂਤ ਕਰਨਗੇ। ਜਿਹੜੇ ਮੁਨਕਰ ਹੋ ਚੁੱਕੇ ਨੇ ਵੀ ਅਸੀਂ ਪਖੰਡ ਕਰਦੇ ਸੀ, ਜੋ ਕਹਿੰਦੇ ਨੇ ਵੀ ਸਿਰ ਘੁਮਾ ਕੇ ਸਾਡੇ ਅੰਦਰ ਪੀਰ ਪੈਗੰਬਰ ਆਉਂਦੇ ਆ ਜਾਂ ਕੋਈ ਫਕੀਰ ਲੋਕ ਜਾਂ ਦੇਵੀ ਦੇਵਤੇ, ਜੋ ਧਰਮ ਦੀ ਆੜ ਵਿੱਚ ਪਖੰਡ ਨੂੰ ਬੜਾਵਾ ਦੇ ਰਹੇ ਸੀ, ਔਰ ਜਿਹੜੇ ਪੀਰ ਪੈਗੰਬਰ ਜਾਂ ਦੇਵੀ ਦੇਵਤੇ ਜਨ ਨੇ ਹਿੰਦੂ ਮਤ ਅਨੁਸਾਰ ਜਾਂ ਮੁਸਲਮ ਧਰਮ ਅਨੁਸਾਰ, ਉਹਨਾਂ ਨੂੰ ਸਾਡਾ ਨਮਨ ਹੈ। ਅਸੀਂ ਧਰਮ ਦੇ ਖਿਲਾਫ ਨਹੀਂ, ਅਸੀਂ ਧਰਮ ਦੀ ਆੜ ਵਿੱਚ ਜਿਹੜੇ ਠੇਕੇਦਾਰ ਬਣ ਕੇ ਲੋਕਾਂ ਤੋਂ ਠੱਗੀਆਂ, ਲੋਕਾਂ ਨਾਲ ਠੱਗੀਆਂ ਮਾਰ ਰਹੇ ਨੇ, ਲੋਕਾਂ ਦੀ ਜ਼ਿੰਦਗੀ ਨਾਲ ਖੇਡ ਰਹੇ ਨੇ, ਉਹਨਾਂ ਦੇ ਖਿਲਾਫ ਜਿਹੜਾ ਮੋਰਚਾ ਲਾਇਆ। ਬਹੁਤ ਸਾਰੇ ਜਿਹੜੇ ਪਖੰਡੀ, ਪਖੰਡਵਾਦ ਨੂੰ ਬੜਾਵਾ ਦੇਣ ਵਾਲੇ, ਉਹਨਾਂ ਦਾ ਅਸੀਂ ਪਰਦਾਫਾਸ਼ ਕਰ ਚੁੱਕੇ ਹਾਂ। ਔਰ ਬਹੁਤ ਸਾਰੇ ਬਾਬੇ ਉਹ ਮੇਰੇ WhatsApp ਤੇ ਵੀ ਕਹਿ ਰਹੇ ਨੇ ਵੀ ਅੱਜ ਤੋਂ ਇਹ ਸਾਡਾ ਪਖੰਡ ਛੱਡਿਆ, ਅਸੀਂ ਸੱਚੀ ਤੇ ਸੁੱਚੀ ਸੇਵਾ ਵਿੱਚ ਜੁਟਾਂਗੇ। ਸੋ ਉਹਨਾਂ ਸਾਰਿਆਂ ਨੂੰ ਬੇਨਤੀ ਆ ਵੀ ਸੱਤ ਅਕਤੂਬਰ ਨੂੰ ਫਰੀਦਕੋਟ ਵੱਡੇ ਇਕੱਠ ਵਿੱਚ ਪਹੁੰਚ ਕੇ ਜਿਹੜੇ ਰਹਿ ਗਏ ਪਖੰਡੀ, ਉਸ ਪਖੰਡ ਦਾ ਪਰਦਾਫਾਸ਼ ਆਪਾਂ ਕਰੀਏ ਜੀ। ਤੇ ਸੰਗਤਾਂ ਨੂੰ ਵੀ ਬੇਨਤੀ ਹੈ, ਜਿਹੜੇ ਜਾਗਦੀ ਜ਼ਮੀਰ ਵਾਲੇ ਜਥੇਬੰਦੀਆਂ ਦੇ ਲੋਕ ਨੇ, ਜਿਨ੍ਹਾਂ ਦਾ ਨਾਮ ਨਹੀਂ ਮੈਨੂੰ ਪਤਾ, ਉਹ ਵੀ ਇਸ ਵਾਧੇ ਹੋਏ ਪਖੰਡ ਨੂੰ ਖਤਮ ਕਰਨ ਵਾਸਤੇ ਸਾਡੇ ਨਾਲ ਸਾਥ ਦੇਣ ਵਾਸਤੇ ਸੱਤ ਅਕਤੂਬਰ ਨੂੰ ਪਹੁੰਚਣ ਜੀ।